ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣੇ ਆ, ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਬੇਸ਼ੱਕ ਕਹਿੰਦੇ ਆ ਕਿ ਮਰਨਾ ਤਾਂ ਹਰ ਇੱਕ ਨੇ ਆ, ਪਰ ਮਰਨੀ ਮਰਨ ਦੇ ਵਿੱਚ ਬੜਾ ਫਰਕ ਹੁੰਦਾ ਗਾ। ਇੱਕ ਤਾਂ ਕਹਿੰਦੇ ਹੁੰਦੇ ਆ ਕਿ ਉਹ ਜੂਨ ਭੋਗ ਕੇ ਬੰਦਾ ਮਰਦਾ ਕਿ ਜਿਹੜਾ ਕਿ ਬਾਅਦ ਦੇ ਵਿੱਚ ਜਿਹਨੂੰ ਲਾਹਨਤਾਂ ਪੈਂਦੀਆਂ ਨੇ। ਇੱਕ ਉਹ ਮਰਨੀ ਹੁੰਦੀ ਆ ਜਿਹਦੇ ਕਿ ਸ਼ਹੀਦਾਂ ਦੀਆਂ ਮੜ੍ਹੀਆਂ ਉੱਤੇ ਮੇਲੇ ਲੱਗਦੇ ਰਹਿੰਦੇ ਆ, ਉਹ ਕੌਮ ਦੀ ਖਾਤਰ ਜਿਹਨੂੰ ਕੌਮ ਸਾਰੀ ਜ਼ਿੰਦਗੀ ਯਾਦ ਕਰਦੀ ਆ। ਅੱਜ ਆਪਾਂ ਗੱਲ ਕਰਦੇ ਆ ਸੂਬਾ ਸਰਹੰਦ। ਸੂਬਾ ਸਰਹੰਦ ਕੌਣ ਸੀ? ਤੁਸੀਂ ਅੱਜ ਇੱਥੇ ਬੜਾ ਥੋੜ੍ਹਾ ਜਿਹਾ ਭੁਲੇਖਾ ਖਾਓਗੇ ਕਿ ਸੂਬਾ ਸਰਹੰਦ ਉਹ ਸੀ ਜਿਹਨੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦਿੱਤਾ ਸੀ। ਪਰ ਉਸ ਤੋਂ ਬਾਅਦ ਵੀ ਜਿਹੜਾ ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਆਉਂਦੀਆਂ ਰਹੀਆਂ, ਉਹਦੇ ਵਿੱਚ ਇਹੋ ਜਿਹੇ ਜ਼ਾਲਮ ਜਿਹੜੇ ਬੰਦੇ ਆ, ਉਹ ਭਰਤੀ ਹੋਏ। ਜਿਸ ਤਰ੍ਹਾਂ ਇੱਕ ਸਮਾਂ ਆਇਆ, ਬੇਅੰਤੇ ਦੀ ਸਰਕਾਰ ਆਈ, ਬੇਅੰਤ ਸਿੰਘ ਮੁੱਖ ਮੰਤਰੀ ਬਣਿਆ। 90 ਤੋਂ 95 ਦਹਾਕੇ ਤੱਕ ਜਿਹੜਾ ਸਿੱਖਾਂ ਦਾ ਕਤਲੇਆਮ, ਹੋਲੀ ਖੇਡੀ ਗਈ ਆ, ਚੁਣ ਚੁਣ ਕੇ ਸਿੱਖਾਂ ਨੂੰ ਮਾਰਿਆ ਗਿਆ, ਜਿਨ੍ਹਾਂ ਦੇ ਵਿੱਚ KPS Gill ਇੱਕ ਸ਼ਾਮਲ ਹੋਇਆ, ਸਵਰਨ ਘੋਟਣਾ ਸ਼ਾਮਲ ਹੋਇਆ, ਅਜੀਤ ਸੰਧੂ, ਅਜੀਤ ਸੰਧੂ ਦਾ ਹੀ ਇੱਕ ਸ਼ਾਗਿਰਦ ਆਪਾਂ ਕਹਿ ਲਈਏ ਇਹਨੂੰ, ਜਿਹੜਾ ਕਿ ਨਾਮ ਸੂਬਾ ਸਿੰਘ ਸੀ, ਪਰ ਸੂਬਾ ਸਿੰਘ ਨਹੀਂ ਆਪਾਂ ਲਾ ਸਕਦੇ ਇੱਥੇ। ਚਲੋ, ਸੂਬਾ ਸਿੰਘ ਇਹ ਇੰਸਪੈਕਟਰ ਬਣਿਆ, ਥੱਲੜੀ ਪੋਸਟ ਤੇ ਹੋਊਗਾ। ਇਹਨੇ ਕੀ ਕੀਤਾ? ਸਿੱਖਾਂ ਦੇ ਬੱਚਿਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਲੱਗਿਆ, ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ, ਬੜੇ ਨੌਜਵਾਨ ਮਾਰੇ। ਦੱਸਿਆ ਜਾ ਰਿਹਾ ਕਿ 100 ਦੇ ਕਰੀਬ ਇਹਦੇ ਉੱਤੇ ਮੁਕੱਦਮੇ ਦਰਜ ਸੀ, ਜਿਨ੍ਹਾਂ ਦੇ ਵਿੱਚੋਂ CBI court ਵੱਲੋਂ ਜਿਹੜਾ ਪਿਛਲਾ ਜਿਹੜਾ ਕਿ ਆਪਾਂ ਕਹਿ ਦਈਏ ਕਿ ਮਹੀਨੇ ਦੇ ਵਿੱਚ ਇਹਨੂੰ ਤੇ ਇਹਦੇ ਸਾਥੀਆਂ ਨੂੰ ਜਿਹੜੀ ਉਮਰ ਭਰ ਦੀ ਜਿਹੜੀ ਸਜ਼ਾ ਸੁਣਾਈ ਗਈ ਸੀ, ਕਿਉਂਕਿ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ 1993 ਦੇ ਵਿੱਚ ਆ। ਇਹ ਸੂਬਾ ਸਿੰਘ ਇੰਸਪੈਕਟਰ ਤੇ DSP Gurbachan Singh ਆ ਤੇ ਨਾਲ ਸੀ ਇਹਨਾਂ ਦੇ ਇੱਕ ਇੰਦਰਜੀਤ ਸਿੰਘ, ਉਹ ਡਰੱਗ ਦੇ ਜਿਹੜਾ ਕੇਸ ਦੇ ਵਿੱਚ, ਮਾਮਲੇ ਦੇ ਵਿੱਚ ਉਹਨੂੰ ਵੀ ਸਜ਼ਾ ਹੋਈ ਸੀ। ਜਿਹੜੇ ਕਿ ਤਿੰਨੇ ਇਹ ਪੁਲਿਸ ਮੁਲਾਜ਼ਮ ਆ, ਪਟਿਆਲਾ ਜੇਲ੍ਹ ਦੇ ਵਿੱਚ ਜਿਹੜਾ CBI court ਦੇ ਵੱਲੋਂ ਜਿਹੜਾ ਇਹਨਾਂ ਨੂੰ ਸਜ਼ਾ ਸੁਣਾਉਣ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਵੱਲੋਂ ਭੇਜਿਆ ਜਾਂਦਾ। ਤੁਹਾਨੂੰ ਯਾਦ ਕਰਵਾ ਦਈਏ ਕਿ ਉੱਥੇ ਸੰਦੀਪ ਸਿੰਘ ਸੰਨੀ, ਜਿਹਨੇ ਕਿ ਸੁਧੀਰ ਸੂਰੀ, ਜਿਹੜਾ ਕਿ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਆਗੂ ਦੱਸਦਾ ਸੀ, ਪਰ ਉਹਨੇ ਵੀ ਸਿੱਖਾਂ ਦੇ ਖਿਲਾਫ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਜਦੋਂ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਸੰਦੀਪ ਸਿੰਘ ਸੰਨੀ ਤੋਂ ਨਾ ਰਿਹਾ ਗਿਆ। ਆਖਰ ਉਹਨੇ ਮੌਕਾ ਮਿਲਦੇ ਹੋਏ ਜਿਹੜਾ ਉਹਦੇ ਉੱਪਰ ਜਿਹੜੀ ਗੋਲੀ ਚਲਾ ਦਿੱਤੀ ਤੇ ਜਿਹੜਾ ਮੌਕੇ ਤੇ ਜਿਹੜਾ ਸੁਧੀਰ ਸੂਰੀ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਸੰਦੀਪ ਸੰਨੀ ਨੂੰ ਜਿਹੜਾ ਫਿਰ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ। 2021 ਦਾ ਮਾਮਲਾ ਤੇ ਹੁਣ ਚੜ੍ਹ ਗਿਆ 2025। ਤੇ ਜਦੋਂ ਇਹਨਾਂ ਤਿੰਨਾਂ ਪੁਲਿਸ ਮੁਲਾਜ਼ਮਾਂ ਨੂੰ ਸੰਦੀਪ ਸਿੰਘ ਸੰਨੀ ਦੀ ਜਿਹੜੀ ਬੈਰਕ ਆ, ਉਹਦੇ ਵਿੱਚ ਬੰਦ ਕੀਤਾ ਗਿਆ। ਦੇਖੋ, ਇੱਥੇ ਬੜੇ ਧਿਆਨਯੋਗ ਗੱਲ ਆ ਕਿ ਸਿੱਖਾਂ ਨੂੰ ਟਾਰਗੇਟ ਕਰਨਾ, ਸਿੱਖਾਂ ਨੂੰ ਕਿਵੇਂ ਮਾਰਨਾ ਤੇ ਸਿੱਖਾਂ ਤੇ ਕਿਵੇਂ ਦੋਸ਼ ਲਾਉਣਾ। ਤੇ ਫਿਰ ਹੋਇਆ ਕਿ ਆਖਰ ਉਸੇ ਬੈਰਕ ਦੇ ਵਿੱਚ ਬੰਦ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹਨਾਂ ਤਿੰਨਾਂ ਪੁਲਿਸ ਮੁਲਾਜ਼ਮਾਂ ਨੇ ਸੰਦੀਪ ਸੰਨੀ ਤੇ ਜਿਹੜਾ ਹਮਲਾ ਕਰ ਦਿੱਤਾ। ਕਹਿੰਦੇ ਹੁੰਦੇ ਆ, ਗੁਰੂ ਦਾ ਸਿੱਖ ਆ ਨਾ ਕਿਸੇ ਤੇ ਪਹਿਲਾਂ ਵਾਧਾ ਕਰਦਾ ਤੇ ਨਾ ਮਗਰੋਂ ਸਹਾਰਦਾ। ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਸਿੱਖ ਦਾ ਇਹ ਹਮੇਸ਼ਾ ਜਿਹੜਾ ਇਹ ਵਾਸਤਾ ਰਿਹਾ, ਸਿੱਖ ਕਦੇ ਉੱਤੇ ਪਹਿਲਾਂ ਕਿਸੇ ਉੱਤੇ ਵਾਰ ਨਹੀਂ ਕਰਦਾ, ਪਰ ਜਦੋਂ ਸਿੱਖ ਕੌਮ ਨੂੰ ਲਲਕਾਰਿਆ ਜਾਂਦਾ, ਉਦੋਂ ਸਿੱਖ ਕੌਮ ਵਾਰ ਕਰਦੀ ਆ। ਉੱਥੇ ਫਿਰ ਸੰਦੀਪ ਸੰਨੀ ਦੇ ਨਾਲ ਝਗੜਾ ਹੋਇਆ। ਫਿਰ ਸੰਦੀਪ ਸਿੰਘ ਆ ਸੰਨੀ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉੱਥੇ ਜਿਹੜੀਆਂ ਟੂਟੀਆਂ ਲੱਗੀਆਂ ਸੀ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਖੋਲ੍ਹ ਕੇ ਜਿਹੜਾ ਇੱਕ ਪਾਈਪ ਰਾਡ ਕਹਿੰਦੇ ਆ, ਵਿੱਚ ਕਹਿੰਦੇ ਕਿ ਕੜਿਆਂ ਦੇ ਨਾਲ ਹਮਲਾ ਕੀਤਾ ਗਿਆ ਇਹਨਾਂ ਤਿੰਨੇ ਪੁਲਿਸ ਮੁਲਾਜ਼ਮਾਂ ਦੇ ਉੱਪਰ, ਜਿਨ੍ਹਾਂ ਦੇ ਵਿੱਚ ਸੂਬਾ ਸਿੰਘ ਇੰਸਪੈਕਟਰ, ਜਿਹੜਾ ਕਿ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦਾ ਕਤਲ ਕੀਤਾ ਸੀ ਇਹਨੇ, ਕਿੰਨਾ ਕੁ ਨੌਜਵਾਨੀ ਨੂੰ ਜਿਹੜਾ ਮਾਰਿਆ ਸੀ। 10 ਸਤੰਬਰ ਨੂੰ ਇਹਦੇ ਉੱਪਰ ਜਿਹੜਾ ਹਮਲਾ ਹੁੰਦਾ ਗਾ, ਇਹਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਜਾਂਦਾ ਤੇ ਇਹਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਤੇ ਨਾਲ ਦੇ ਇਹਨਾਂ ਦੇ ਸਾਥੀਆਂ ਨੂੰ। ਬੇਸ਼ੱਕ ਉਹ ਦੂਜੇ ਤਾਂ ਠੀਕ ਠਾਕ ਨੇ, ਪਰ ਹੁਣ ਸਭ ਤੋਂ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਜਿਹੜੀ ਮੌਤ ਹੋ ਚੁੱਕੀ ਆ ਤੇ ਉਹਨੇ ਦਮ ਤੋੜ ਦਿੱਤਾ। ਤੁਹਾਨੂੰ ਇਹ ਦੱਸ ਦਈਏ ਕਿ ਇਹ ਸੂਬਾ ਸਰਹੰਦ ਆ, ਜਿਹਦੀ ਉਮਰ ਕਰੀਬ 83 ਸਾਲ ਦੀ ਸੀ ਤੇ ਬੜੇ ਇਹਨੇ ਹਾੜੇ ਕੱਢੇ ਜੀ, ਮੈਂ ਸ਼ੂਗਰ ਦਾ ਮਰੀਜ਼ ਆ। ਤੇ ਭਾਈ, ਜਦੋਂ ਤੁਸੀਂ ਬੰਦੇ ਮਾਰਦੇ ਹੋ, ਜਦੋਂ ਕਿਸੇ ਦੇ ਨੌਜਵਾਨ ਚੁੱਕ ਚੁੱਕ ਕੇ ਮਾਰਦੇ ਹੋ, ਫਿਰ ਕੀ ਹੋਇਆ? ਫਿਰ ਇਹਦਾ ਪਰਿਵਾਰ ਬੁਲਾਇਆ ਗਿਆ ਜਿਹੜਾ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਆ। ਪਰਿਵਾਰ ਨੂੰ ਕਿਹਾ ਕਿ ਭਾਈ, ਤੁਸੀਂ ਇਹਦਾ ਇਲਾਜ ਦੇਖ ਰੇਖ ਕਰੋ। ਪਰ ਕਹਿੰਦੇ ਹੁੰਦੇ ਆ, ਅੰਤ ਵੇਲੇ ਜਦੋਂ ਸਮਾਂ ਆਉਂਦਾ, ਅਸਲ ਪਰਖ ਉਦੋਂ ਹੁੰਦੀ ਆ। ਕਹਿੰਦੇ ਹੁੰਦੇ ਆ ਕਿ ਇਹਨੇ ਪਾਪ ਇੰਨੇ ਕੀਤੇ ਸੀ ਤੇ ਘਰਦਿਆਂ ਵੀ ਇਹਨੇ ਜਿਹੜਾ ਪਰਿਵਾਰ ਨੇ ਵੀ ਇਹਨਾਂ ਨੂੰ ਜਿਹੜਾ ਇਸ ਸੂਬੇ ਸਰਹੰਦ ਨੂੰ ਜਿਹੜਾ ਲਿਜਾਣ ਤੋਂ, ਘਰੇ ਲਿਜਾਣ ਤੋਂ ਜਾਂ ਆਪਾਂ ਕਹਿ ਦਈਏ ਜਾਂ ਉਹਦੀ ਦੇਖਭਾਲ ਕਰਨ ਤੋਂ ਇਨਕਾਰ ਕਰ ਦਿੱਤਾ।
ਤੇ ਫਿਰ ਇਹਦੀ ਜਿਹੜੀ ਇੱਕ ਸੁਪਰਡੈਂਟ ਦੀ ਡਿਊਟੀ ਲਾਈ ਗਈ ਪਟਿਆਲਾ ਦੀ ਕਿ ਉਹਦੀ ਦੇਖ ਰੇਖ ਹੇਠ ਹੀ ਜਿਹੜਾ ਕਿ ਇਹਦਾ ਇਲਾਜ ਚੱਲੂਗਾ। ਤੇ ਜਿਹੜਾ ਹੁਣ ਕਰੀਬ 2 ਘੰਟਾ ਪਹਿਲਾਂ ਜਿਹੜਾ ਸੂਬਾ ਸਰਹੰਦ ਦੀ ਜਿਹੜੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਆ। ਹੁਣ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆਈ ਆ। ਉਸ ਤੋਂ ਬਾਅਦ ਕੀ ਹੋਇਆ? ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਇੱਕ ਪਾਸੇ ਤਿੰਨ ਜਣੇ ਪੁਲਿਸ ਮੁਲਾਜ਼ਮ, ਇੱਕ ਪਾਸੇ ਇਕੱਲਾ ਗੁਰੂ ਦਾ ਸਿੱਖ ਆ। ਤੇ ਹਮਲਾ ਕੀਤਾ, ਕਿਹਨੇ ਪਹਿਲਾਂ ਕੀਤਾ, ਕਿਹਨੇ ਨਹੀਂ ਕੀਤਾ, ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ। ਪਰ ਇਨਵੈਸਟੀਗੇਸ਼ਨ ਕਿਹਨੇ ਕਰਨੀ ਆ? ਸੰਦੀਪ ਸਿੰਘ ਸੰਨੀ ਦਾ ਜਿਹੜਾ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਉੱਥੋਂ ਦੇ ਜੇਲ੍ਹ ਪ੍ਰਸ਼ਾਸਨ ਨੇ ਕਿ ਸੰਦੀਪ ਸਿੰਘ ਸੰਨੀ ਨੂੰ ਇੰਨਾ ਜ਼ਿਆਦਾ ਕੁੱਟਿਆ, ਇੰਨੇ ਜ਼ਿਆਦਾ ਟੌਰਚਰ ਕੀਤਾ ਕਿ ਉਹਦਾ ਇੱਕ ਪਾਸਾ ਜਿਹੜਾ ਸਾਰਾ ਪੀਹ ਦਿੱਤਾ ਕਿ ਮਾਰ-ਮਾਰ ਪਤਾ ਨਹੀਂ ਕਿੰਨਾ ਜ਼ਾਲਮਾਂ ਨੇ ਕਿਵੇਂ ਕੁੱਟਿਆ। ਇੱਥੋਂ ਤੱਕ ਵੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਉਹਨਾਂ ਦੇ ਵਕੀਲ ਘੁੰਮਣ ਬਰਾਦਰ ਜੀ ਨੇ ਜਿਹੜਾ ਵੱਡੇ ਖੁਲਾਸੇ ਕੀਤੇ ਆ ਮੀਡੀਆ ਦੇ ਵਿੱਚ ਆ ਕੇ। ਉਹਨਾਂ ਨੇ ਕਿਹਾ ਕਿ ਜਦੋਂ ਜੱਜ ਸਾਹਿਬ ਦੇ ਪੇਸ਼ੀ ਹੋਈ ਤਾਂ ਜੱਜ ਸਾਹਿਬ ਦੇ ਕੱਪੜੇ ਲਹਾ ਕੇ ਦੇਖੇ ਗਏ ਤੇ ਉੱਥੇ ਇੱਕ ਕਮਰਾ ਬਣਿਆ ਤੇ ਰੂਹ ਜਿਹੜੀ ਕੰਬ ਗਈ ਕਹਿੰਦੇ ਸਾਡੀ ਦੇਖ ਕੇ। ਜਦੋਂ ਦੇਖਿਆ ਕਹਿੰਦੇ ਉਹਦਾ ਕੁੱਟ-ਕੁੱਟ ਕੇ ਜਿਹੜਾ ਕੋਈ ਪਾਸਾ ਨਹੀਂ ਛੱਡਿਆ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ, ਯਾਨੀ ਕਿ ਉਹਦੇ ਕੋਈ ਸਰੀਰ ਦਾ ਜਿਹੜਾ ਇਹੋ ਜਿਹਾ ਅੰਗ ਨਹੀਂ ਸੀ ਜਿਹੜਾ ਨਾ ਕੁੱਟਿਆ ਹੋਵੇ। ਇੱਥੋਂ ਤੱਕ ਦੱਸਿਆ ਗਿਆ ਵਕੀਲਾਂ ਵੱਲੋਂ ਕਿ ਇੰਨਾ ਉਹਦੇ ਖੂਨ ਨਿਕਲਿਆ ਕਿ ਤਿੰਨ ਵਾਰੀ ਜਿਹੜੇ ਕਛਹਿਰੇ ਆ, ਪੰਜ ਕਕਾਰ ਆਪਣੇ, ਉਹਨਾਂ ਦੇ ਕਛਹਿਰੇ ਤਿੰਨ, ਤੀਜੀ ਵਾਰ ਕਹਿੰਦੇ ਉਹਦਾ ਕਛਹਿਰਾ ਬਦਲਿਆ, ਇੰਨਾ ਕੁੱਟਿਆ ਗਿਆ ਸੰਦੀਪ ਸਿੰਘ ਸੰਨੀ ਨੂੰ ਸਿਰਫ ਇਹ ਕਰਕੇ ਕਿ ਭਾਈ ਤੂੰ ਇਹਨਾਂ ਉੱਤੇ ਹਮਲਾ ਕਿਉਂ ਕੀਤਾ। ਹੁਣ ਤੁਸੀਂ ਇਹ ਦੱਸੋ, ਜੇਕਰ ਸੰਦੀਪ ਸੰਨੀ ਨੇ ਕਾਨੂੰਨ ਕਹਿੰਦੇ ਆ ਕਿ ਆਪਣੇ ਹੱਥ ਦੇ ਵਿੱਚ ਲੈ ਲਿਆ, ਤਾਂ ਭਾਈ ਅਦਾਲਤਾਂ ਕੋਰਟਾਂ ਵੇਖਣਗੀਆਂ। ਜਿਸ ਤਰ੍ਹਾਂ ਸੁਧੀਰ ਸੂਰੀ ਨੂੰ ਮਾਰਿਆ ਤਾਂ ਭਾਈ ਕੋਰਟ ਨੇ ਉਹਨੂੰ ਜਿਹੜਾ ਕਿ ਉਹਦਾ 302 ਦਾ ਪਰਚਾ ਦੇ ਕੇ ਜਿਹੜਾ ਅੰਦਰ ਕੀਤਾ ਹੋਇਆ ਸੀ, ਜੇਲ੍ਹ ਦੇ ਵਿੱਚ ਬੰਦ ਸੀ। ਜੇ ਹੁਣ ਸੂਬਾ ਸਿੰਘ ਪਤਾ ਨਹੀਂ ਕਿਵੇਂ ਮਰਿਆ, ਕਿਵੇਂ ਨਾ ਮਰਿਆ, ਤੇ ਨਾਂ ਲਾਤਾ, ਹੋ ਸਕਦਾ ਕਿ ਸੰਨੀ ਦਾ ਨਾਂ ਲਾਤਾ ਹੋਵੇ, ਹੋ ਸਕਦਾ ਇਹਨੂੰ ਅਟੈਕ ਆ ਗਿਆ ਹੋਵੇ, ਇਹ ਕੋਈ ਜ਼ਰੂਰੀ ਨਹੀਂ। ਪਰ ਅਸੀਂ ਮੀਡੀਆ ਜਾਂ ਆਪਾਂ ਕਹਿ ਦਈਏ ਕਿ ਸੋਸ਼ਲ ਮੀਡੀਆ ਜਾਂ ਵੱਖ-ਵੱਖ ਰਿਪੋਰਟਾਂ ਦੇ ਤਹਿਤ ਆਪਾਂ ਇਹ ਕਹਿ ਦਿੰਦੇ ਆ ਕਿ ਉੱਥੇ ਲੜਾਈ ਹੋਈ ਆ ਜੀ, ਪਰ ਅਸਲੀ ਗੱਲ ਦਾ ਪਤਾ ਹੀ ਨਹੀਂ ਵਿੱਚੋਂ ਕਿ ਹੋਇਆ ਕੀ ਆ। ਹੋ ਸਕਦਾ ਕਿ ਐਸੇ ਜਿਹੜਾ ਬ੍ਰੇਨ ਡੈੱਡ ਹੋਇਆ ਸੀ ਇਹਦਾ, ਦਿਮਾਗ ਦੀ ਨਾੜਾਂ ਡੈੱਡ ਹੋਈਆਂ ਸੀ। ਪਾਪੀ ਫਿਰ ਧਾਹਾਂ ਤਾਂ ਮਾਰਦੇ ਆ, ਬਿਲਕਦੇ ਫਿਰ ਇਹਨਾਂ ਦੀਆਂ ਜਦੋਂ ਮੌਤ ਆਉਂਦੀ ਆ। ਮੌਤ ਬੇਸ਼ੱਕ ਸਭ ਨੂੰ ਆਉਣੀ ਆ, ਮੈਂ ਪਹਿਲਾਂ ਵੀ ਕਹਿ ਕੇ ਹਟਿਆ।
ਪਰ ਜਦੋਂ ਜ਼ੁਲਮ ਕਰਨ ਵਾਲਾ, ਜਿਹਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਖਪਾਏ ਸੀ, ਆਖਰ ਉਹਨਾਂ ਦੇ ਘਰਦਿਆਂ ਨੇ ਵੀ ਜਿਹੜਾ ਇਲਜ਼ਾਮ ਤੋਂ ਇਨਕਾਰ ਕਰ ਦਿੱਤਾ, ਜਾਣੀ ਕਿ ਮਿੱਟੀ ਪਲੀਤ ਹੋ ਗਈ। ਇੱਥੋਂ ਪਤਾ ਲੱਗਦਾ ਇਹਨਾਂ ਪੁਲਿਸ ਬੁੱਚੜ ਅਫਸਰਾਂ ਦਾ, ਜਿਨ੍ਹਾਂ ਨੇ ਕਿ ਇਹ ਅਜੀਤ ਸੰਧੂ, ਅਜੀਤ ਸੰਧੂ ਉਹ ਪੁਲਿਸ ਦਾ ਇੱਕ ਮੁਖੀ ਰਿਹਾ ਜਿਸ ਨੇ ਪਤਾ ਨਹੀਂ ਹਜ਼ਾਰਾਂ ਮੁੰਡੇ ਉਹਨਾਂ ਨੇ ਵੀ ਜਿਹੜੇ ਮਾਰੇ ਸੀ ਉਸ ਪਾਪੀ ਨੇ। ਫਿਰ ਉਹ ਆਤਮ ਹੱਤਿਆ ਕਰਕੇ ਉਹਨੂੰ ਮਰਨਾ ਪਿਆ। ਬੜੇ ਇੱਥੇ ਜ਼ਾਲਮ ਹੋਏ ਗਏ। ਇੱਕ ਨਿਹੰਗ ਸਿੰਘ ਹੋਇਆ, ਵੈਸੇ ਨਿਹੰਗ ਸਿੰਘ ਨਹੀਂ ਕਹਿ ਸਕਦੇ, ਉਹ ਸਿੱਖੀ ਦੇ ਭੇਸ ਦੇ ਵਿੱਚ ਪੂਹਲਾ ਨਿਹੰਗ ਹੋਇਆ, ਜਿਹਨੂੰ ਪੂਹਲਾ ਪੂਹਲਾ ਕਰਕੇ ਕਿਹਾ। ਬੜਾ ਸਿੱਖਾਂ ਉੱਤੇ ਜ਼ੁਲਮ ਕੀਤਾ, ਬੜਾ ਸਿੱਖਾਂ ਦੇ ਪਰਿਵਾਰ ਜਲਾਏ ਉਹਨੇ। ਭਾਈ ਬਲਵਿੰਦਰ ਸਿੰਘ ਜਟਾਣਾ ਤੇ ਕਵੀਸਰ ਭਾਈ ਜਿਹੜਾ ਜੋਗੀ ਸੀ, ਉਹਦਾ ਪਰਿਵਾਰ ਵੀ ਜਿਹੜਾ ਉਹਨੇ ਜਲਾ ਦਿੱਤਾ ਸੀ, ਘਰਾਂ ਨੂੰ ਅੱਗਾਂ ਲਾ ਦਿੱਤੀਆਂ ਸੀ, ਸ਼ਰਾਬਾਂ ਕਬਾਬਾਂ ਪੀਂਦਾ ਸੀ ਤੇ ਬੜਾ ਜਿਹੜਾ ਹੰਕਾਰੀ ਸੀ। ਆਖਰ ਉਹਨੂੰ ਵੀ ਫਿਰ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਭਾਈ ਹਰਚੰਦ ਸਿੰਘ ਤੇ ਭਾਈ ਗੱਗੂ, ਨਵਤੇਜ ਸਿੰਘ ਗੱਗੂ ਨੇ ਜਿਹੜਾ ਕਿ ਉਸ ਤਰ੍ਹਾਂ ਹੀ ਅੱਗ ਦੇ ਨਾਲ ਜਿਹੜਾ ਉਸ ਨੂੰ ਸਾੜ ਦਿੱਤਾ। ਉਹਨੇ ਅੱਗ ਦੇ ਨਾਲ ਪਰਿਵਾਰ ਬਚਾਏ ਸੀ, ਉਸ ਤਰ੍ਹਾਂ ਹੀ ਉਸ ਜ਼ਾਲਮ ਦਾ ਜਿਹੜਾ ਅੰਤ ਹੋਇਆ। ਇਸ ਕਰਕੇ ਭਾਈ ਸੋਚਿਆ ਕਰੋ ਮਾੜਾ ਮੋਟਾ, ਜਿਹੜੇ ਅੱਜ ਵੀ ਪੁਲਿਸ ਮੁਲਾਜ਼ਮ ਨੇ, ਅੱਜ ਵੀ ਫੇਕ ਐਨਕਾਊਂਟਰ ਹੋ ਰਹੇ ਆ, ਅੱਜ ਵੀ ਤਸ਼ੱਦਦ ਹੋ ਰਹੇ ਆ ਸਿੱਖਾਂ ਨੌਜਵਾਨਾਂ ਦੇ ਉੱਪਰ, ਅੱਜ ਵੀ ਉਹਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ। ਆਖਰ ਹਾਲ ਤੁਹਾਡਾ ਵੀ ਜਿਹੜਾ ਅੰਤ ਦਾ ਵੇਲਾ ਜਦੋਂ ਆਉਂਦਾ ਹੈਗਾ ਬੰਦਾ, ਉਦੋਂ ਪਛਤਾਉਂਦਾ, ਫਿਰ ਉਦੋਂ ਪਛਤਾਇਆ ਕੁਝ ਬਣਦਾ ਨਹੀਂ। ਇਹ ਸਟਾਰ ਬੜੇ ਸੌਖੇ ਹੁੰਦੇ ਆ ਲਵਾਉਣੇ, ਇਹ ਫੀਤੀਆਂ ਲੱਗ ਜਾਂਦੀਆਂ ਨੇ, ਇਹ ਲੱਖਾਂ ਦੇ ਲੱਖਾਂ ਰੁਪਈਏ, ਕੋਠੀਆਂ, ਕਾਰਾਂ, ਮਹਿੰਗੀਆਂ ਜਾਇਦਾਦਾਂ ਬਣ ਸਕਦੀਆਂ ਨੇ, ਪਰ ਇੱਜ਼ਤ ਤੁਹਾਡੀ ਜਿਹੜੀ ਮਿੱਟੀ ਦੇ ਵਿੱਚ ਰੁਲ ਜਾਂਦੀ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਇਹੋ ਜਿਹੇ ਬੁੱਚੜ ਅਫਸਰਾਂ ਨੂੰ ਲਾਹਨਤਾਂ ਪਾਉਂਦੀਆਂ ਰਹਿਣਗੀਆਂ, ਜਿਨ੍ਹਾਂ ਨੇ ਕਿ ਸਿੱਖ ਨੌਜਵਾਨਾਂ ਨੂੰ ਬਿਨਾਂ ਕਸੂਰਾਂ ਤੋਂ ਘਰਾਂ ਚੋਂ ਚੁੱਕ ਚੁੱਕ ਕੇ ਜਿਹੜਾ ਮਾਰਿਆ ਗਿਆ ਤੇ ਮਾਰਿਆ ਅੱਜ ਵੀ ਜਾ ਰਿਹਾ। ਤੇ ਇਸ ਕਰਕੇ ਅੱਜ ਜਿਹੜੇ ਸੂਬਾ ਸਰਹੰਦ ਆ, ਜਿਹੜਾ ਕਹਿੰਦਾ ਹੁੰਦਾ ਸੀ ਕਿ ਇੱਕ ਸੂਬਾ ਸਰਹੰਦ ਦਾ ਮੁੱਕ ਗਿਆ, ਕਹਿੰਦਾ ਮੈਂ ਪੈਦਾ ਹੋ ਗਿਆ ਦੂਜਾ ਸੂਬਾ ਸਰਹੰਦ ਆ, ਤੇ ਦੂਜਾ ਪੈਦਾ ਹੋਇਆ ਤਾਂ ਅੱਜ ਇਹਦੀ ਜਿਹੜੀ ਮੌਤ ਹੋਈ ਆ। ਤੇ ਦੂਸਰੇ ਪਾਸੇ ਉਹ ਸੰਦੀਪ ਸੰਨੀ, ਅੱਜ ਸਿੱਖ ਕੌਮ ਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ। ਬੇਸ਼ੱਕ ਸਿੱਖ ਕੌਮ ਨੇ ਧਰਨਾ ਲਗਾਇਆ ਹੋਇਆ 2 ਦਿਨਾਂ ਤੋਂ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਆ। ਬੇਸ਼ੱਕ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਭੇਜ ਦਿੱਤਾ, ਪਰ ਪਟਿਆਲਾ ਜੇਲ੍ਹ ਦੇ ਵਿੱਚ ਲਗਾਤਾਰ ਇਸ ਕਰਕੇ ਧਰਨਾ ਚੱਲ ਰਿਹਾ ਕਿ ਭਾਈ ਤੁਹਾਡੇ ਕੋਲ ਕੀ ਅਧਿਕਾਰ ਸੀ ਸੰਦੀਪ ਸਿੰਘ ਨੂੰ ਇਸ ਤਰ੍ਹਾਂ ਕੁੱਟਣ ਦਾ, ਬੁਰੀ ਤਰ੍ਹਾਂ ਕੁੱਟਣ ਦਾ? ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਦੇ, ਕੋਰਟ ਫੈਸਲਾ ਕਰਦੀ, ਜਿਹੜਾ ਅੱਜ ਮਰ ਗਿਆ ਤਾਂ ਇਹਦਾ ਇੱਕ ਕਤਲ ਹੋਰ ਪਾ ਦਿੰਦੀ। ਆਹੀ ਕਰਨਾ ਸੀ, ਹੁਣ ਵੀ ਇਹੀ ਕਰੂਗੀ। ਤੇ ਇਸ ਕਰਕੇ ਜਿਹੜਾ ਪਰਮਾਤਮਾ ਤੋਂ ਡਰਿਆ ਕਰੋ, ਰੱਬ ਤੋਂ ਡਰਿਆ ਕਰੋ, ਰੱਬ ਦਾ ਮਾੜਾ ਮੋਟਾ ਖੌਫ ਖਾਇਆ ਕਰੋ ਮਾੜਾ ਮੋਟਾ। ਇਸ ਕਰਕੇ ਜਿਹੜਾ ਇਹ ਜ਼ਿੰਦਗੀ ਆ, ਇਹ ਕਾਰਾਂ, ਕੋਠੀਆਂ, ਜਾਇਦਾਦਾਂ ਸਭ ਕੁਝ ਇੱਥੇ ਹੀ ਰਹਿ ਜਾਣਾਗਾ। ਤੇ ਅੱਜ ਜੋ ਹਾਲ ਸੂਬਾ ਸਰਹੰਦ ਦਾ ਹੋਇਆ ਤੇ ਇਹੀ ਹਾਲ ਬਹੁਤੇ ਵੱਡੇ ਵੱਡੇ ਅਫਸਰਾਂ ਦਾ ਹੋਇਆ ਤੇ ਹੋ ਰਿਹਾ ਹੈਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਲੋਕਾਂ ਦਾ ਜਿਹੜਾ ਹਸ਼ਰ ਆ, ਇਸ ਤਰ੍ਹਾਂ ਇਹਨਾਂ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਕਿਸੇ ਦੇ ਪੁੱਤ ਨੂੰ ਮਾਰਨਾ ਕਿੰਨਾ ਕੁ ਜਾਇਜ਼ ਆ, ਨਜਾਇਜ਼ ਆ। ਬੇਦੋਸ਼ੀਆਂ ਨੂੰ ਮਾਰਨਾ, ਅੱਜ ਬੇਸ਼ੱਕ ਇਹਨੇ ਉਮਰ ਭੋਗ ਕੇ ਹੀ ਮਰਿਆ ਗਿਆ ਇਹ 83 ਸਾਲ ਦਾ, ਤੇ ਨਾਂ ਲਾਤਾ ਹੋ ਸਕਦਾ ਕਿ ਸੰਦੀਪ ਸਿੰਘ ਸੰਨੀ ਦਾ, ਉਹਨੂੰ ਬਦਨਾਮ ਕਰਨਾ ਹੋਵੇ ਜਾਂ ਉਹਦੇ ਉੱਤੇ ਹੋ ਸਕਦਾ ਕਿ ਕਿਵੇਂ ਹਮਲੇ ਕਰਨੇ ਹੋਣ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।